ਭਗਵਾਨ ਜੀ ਦਾ ਖਾਲਸਾ ਭਗਵਾਨ ਜੀ ਕਿ ਫਤਿਹ ਬੜੀ ਮੰਦ ਭਾਗੀ ਘਟਨਾ ਹੋਈ ਹੈ Rajasthan ਦੇ ਵਿੱਚ ਜਿੱਤੇ ਤਰਨਤਲ ਦੀ ਇੱਕ ਬੱਚੀ ਜੋ ਕਿ ਜੁਡੀਸ਼ਲ ਇਗਜ਼ਾਮ ਦੇਣ ਗਈ ਸੀ ਉਹਨੇ ਆਪਣੇ ਕਾਕਾਰਾਂ ਕਰਕੇ ਇਗਜ਼ਾਮ ਨਹੀਂ ਦੇਣ ਦਿੱਤਾ ਗਿਆ ਮੈਂ ਬੱਚੀ ਦੀ ਵੀਡੀਓ ਦੇਖੀ ਹੈ ਉਹ ਕਿੰਨੀ ਤਿਆਰੀ ਕਰਕੇ ਗਈ ਹੋਏਗੀ ਉੱਥੇ ਔਰ ਜਦੋਂ ਉਸ ਦਾ ਹਾਦਸਾ ਵਰਤੇ ਆ ਤਾਂ ਉਹਦੇ ਆਵਾਜ਼ ਇਹਨਾਂ ਦਰ ਸੀਗਾ ਉਹ ਕਹਿ ਰਹੀ ਸੀ ਕਿ ਮੇਰੇ ਘੜਾ ਵਿੱਚ ਮੈਂ ਛੋਟਾਪਾ ਕੇ ਆਈ ਹਾਂ ਅੱਜ ਦੀ ਕਿਰਪਾ ਨਾਲ ਮੈਂ ਪੁੱਛ ਰਿਹਾ ਤੁਹਾਨੂੰ ਕਿ ਸਾਈਜ਼ ਦੀ ਕਿਰਪਾ ਤੁਸੀਂ ਅਲਾਉ ਕਰਦੇ ਹੋ ਤੇ ਉਹ ਮਦਦਾਰੀ ਰਹੇ ਕੋਈ ਸੋ ਇਹ ਦੇਖੋ ਇਹ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ ਕਿ ਇੱਕ ਸਿੱਖ ਬੱਚਾ ਆਪਣੇ ਕਾਕਾਰ ਪਾ ਕੇ ਕਿਤੇ ਵੀ ਹੰਤਸਾਨ ਜਾ ਸਕਦਾ ਸੋ ਇਹ ਗੱਲ ਕਹਿਣਾ ਹੈ ਬਹੁਤ ਦੁਖਦਈ ਹੈ ਅਸੀਂ ਇੱਕ ਆਜ਼ਾਦ ਮੁਲਕ ਦੇ ਆਜ਼ਾਦ ਵਸਿੱਤ ਨੇ ਹੈ ਔਰ ਮੈਂ ਹਦਾਇਤ ਕਰਦਾ ਔਰ ਮੈਂ ਰਿਕਵੈਸਟ ਕਰਦਾ ਹੈ ਸੈਂਟਰ ਗਵਰਨਮੈਂਟ ਨੂੰ ਕਿ ਹਰ ਇੱਕ ਸਟੇਟ ਨੂੰ ਇਹ ਹਦਾਇਤਾ ਕਰਨ ਕਿ ਜਿਹੜੇ ਸਿੱਖ ਬੱਚੇ ਨੇ ਜਿਹਨਾਂ ਅੰਮ੍ਰਿਤ ਛੱਕਿਆ ਹੋਇਆ ਹੈ ਜਿਹਨਾਂ ਕਾਕਾਰ ਪਾਏ ਨੇ ਉਹਨਾਂ ਨੂੰ ਐਗਜ਼ਾਮ ਦਿੱਤੇ ਜਾਣ ਉਹਨਾਂ ਐਗਜ਼ਾਮ ਦੇਨ ਦਿੱਤੇ ਜਾਂ ਔਰ ਇਸ ਬੱਚੇ ਨੂੰ ਵੀ ਇਹ ਐਗਜ਼ਾਮ ਹੈ ਇਹ ਦੁਬਾਰਾ ਦੇਣ ਦੀ ਇਜਾਜ਼ਤ ਮਿਲਣੀ ਚਾਹੀਦੀ ਹੈ ਬਾਈਗੋ ਜੀ ਕਾਕਾ ਸਾਹਿਬ ਬਾਈਗੋ ਜੀ ਕਿਫਾਤ